ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਗਿਆਰਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਦਸ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਗਿਆਰਵਾਂ। ਰੂਬੀ ਉੱਭੜ ਵਾਹੇ ਉੱਠੀ। ਅਚਾਨਕ ਹੋਈ ਆਵਾਜ਼ ਕਰਕੇ ਬੱਚਾ ਵੀ ਰੋਣ ਲੱਗਾ ਸੀ। ਰੂਬੀ ਨੇ ਹਫੜਾ ਦਫੜੀ ਵਿੱਚ ਕੱਪੜੇ ਪਾਏ ਤੇ ਬੱਚੇ ਨੂੰ ਗੋਦੀ ਵਿੱਚ ਚੁੱਕਿਆ। ਉਹਨੇ ਫਿਰ ਜੀਵਨ ਵੱਲ ਤੱਕਿਆ, ਜਿਹੜਾ ਫਟਾਫਟ ਕੱਪੜੇ ਪਾ ਰਿਹਾ ਸੀ। ਦੋਵਾਂ ਦੀਆਂ ਅੱਖਾਂ ਵਿੱਚ ਸਹਿਮ ਸਪਸ਼ਟ ਸੀ। ਕਮਰੇ ਦੀ ਮੱਧਮ ਰੌਸ਼ਨੀ ਵਿੱਚ ਵੀ ਦੋਵੇਂ ਕਿਸੇ ਅਣਹੋਣੀ ਦੀ ਆਸ਼ੰਕਾ ਨਾਲ ਘਿਰ ਗਏ ਸੀ। ਕੱਪੜੇ ਪਾ ਕੇ ਦੋਵੇਂ ਹੀ ਬਾਹਰ ਵੱਲ ਦੌੜੇ। ਸਭ ਤੋਂ ਬਾਹਰ ਦਾ ਦਰਵਾਜ਼ਾ ਖੁੱਲ੍ਹ ਕੇ ਅਚਾਨਕ ਬੰਦ ਹੋ ਗਿਆ ਸੀ। ਰੱਬ ਰੱਬ ਕਰਦੇ ਤੇ ਰੱਬ ਪਾਸੋਂ ਸਭ ਸਹੀ ਹੋਵੇ ਦੀ ਦੁਆ ਮੰਗਦੇ ਹੋਏ ਉਹ ਨਵਦੀਪ ਦੇ ਕਮਰੇ ਦੇ ਅੰਦਰ ਵੜੇ। ਕਮਰੇ ਵਿੱਚ ਪੂਰੀ ਰੌਸ਼ਨੀ ਸੀ। ਨਵਦੀਪ ਦੀ ਪੂਰੀ ਨਗਨ ਤੇ ਮੱਥੇ ਤੇ ਦਿਲ ਪਾਸਿਓਂ ਵਗਦੀ ਲਹੂ ਦੀ ਧਾਰ ਨਾਲ ਲਾਲ ਹੋਈ ਲਾਸ਼ ਉਹਨਾਂ ਦੀ ਅੱਖਾਂ ਸਾਹਮਣੇ ਸੀ। ਜੀਵਨ ਨੇ ਫਟਾਫਟ ਅੱਗੇ ਵਧ ਕੇ ਉਹਦੀਆਂ ਨਾਸਾਂ ਕੋਲ ਹੱਥ ਕਰਕੇ ਸਾਹ ਵੇਖਣ ਦੀ ਕੋਸ਼ਿਸ਼ ਕੀਤੀ ਤੇ ਨਬਜ਼ ਟੋਹੀ। ਕੋਈ ਕੋਈ ਸਾਹ ਚੱਲ ਰਿਹਾ ਸੀ। ਉਹਨੇ ਰੂਬੀ ਨੂੰ ਐਂਬੂਲੈਂਸ ਬੁਲਾਉਣ ਦਾ ਇਸ਼ਾਰਾ ਕੀਤਾ। ਖੁਦ ਵਗਦੇ ਲਹੂ ਨੂੰ ਰੋਕਣ ਲਈ ਪਹਿਲਾਂ ਜ਼ਖਮਾਂ ਨੂੰ ਬੰਨ੍ਹਿਆ, ਫਿਰ ਬਣਾਉਟੀ ਸਾਹ ਦੇਣ ਦੀ ਕੋਸ਼ਿਸ਼ ਕਰਨ ਲੱਗਾ। ਕਰੀਬ ਵੀਹ ਮਿੰਟਾਂ ਮਗਰੋਂ ਐਂਬੂਲੈਂਸ ਆਈ। ਉਹ ਦੋਵੇਂ ਉਸੇ ਵਿੱਚ ਸਵਾਰ ਹੋ ਕੇ ਹਸਪਤਾਲ ਲਈ ਚੱਲ ਪਏ। ਸਟਾਫ ਨੇ ਐਂਬੂਲੈਂਸ ਵਿੱਚ ਫਸਟ ਏਡ ਦੇਣ ਦੀ ਕੋਸ਼ਿਸ਼ ਕੀਤੀ। ਹਸਪਤਾਲ ਪਹੁੰਚਦੇ ਹੀ ਐਮਰਜੈਂਸੀ ਵਿੱਚ ਡਾਕਟਰ ਨੇ ਉਹਦੇ ਜਿਸਮ ਵਿੱਚੋਂ ਜੀਵਨ ਦੀ ਕੋਈ ਕਿਰਨ ਲੱਭਣ ਦੀ ਕੋਸ਼ਿਸ਼ ਕੀਤੀ, ਪਰੰਤੂ ਭਾਣਾ ਵਰਤ ਚੁੱਕਾ ਸੀ। ਡਾਕਟਰਾਂ ਨੇ ਬਰੌਡ ਡੈੱਡ ਲਿਖ ਕੇ ਪਰਚਾ ਕੱਟ ਦਿੱਤਾ। ਪੁਲਿਸ ਕਿਸੇ ਵੀ ਵਕਤ ਆ ਸਕਦੀ ਸੀ। ਕਤਲ ਦਾ ਕੇਸ ਦਰਜ ਹੋਣਾ ਸੀ। ਕਾਤਿਲ ਵੀ ਲੱਭਿਆ ਜਾਣਾ ਜ਼ਰੂਰੀ ਸੀ। ਕੋਈ ਕਹਾਣੀ ਘੜਨ ਦੀ ਵੀ ਲੋੜ ਸੀ। ਕਿੰਨੇ ਹੀ ਝੂਠ ਸੱਚ ਸੀ ਜਿਹੜੇ ਛੁਪਾਉਣ ਦੀ ਲੋੜ ਸੀ। ਸਵਾਲ ਖਾਨਦਾਨ ਦੀ ਇੱਜ਼ਤ ਤੇ ਵੀ ਆ ਸਕਦੇ ਸੀ। ਨਵਦੀਪ ਦੇ ਗੇ ਹੋਣ ਦਾ ਭੇਦ ਖੁੱਲ੍ਹਣ ਮਗਰੋਂ ਨਵਦੀਪ ਦੇ ਬੱਚੇ ਦੀ ਨਾਜਾਇਜ਼ ਹੋਣ ਤੱਕ ਗੱਲ ਖੁੱਲ੍ਹਦੀ ਹੋਈ ਪਹੁੰਚ ਸਕਦੀ ਸੀ। ਜੀਵਨ ਤੇ ਰੂਬੀ ਦੇ ਰਿਸ਼ਤੇ ਦਾ ਸੱਚ ਖਿੱਲਰ ਸਕਦਾ ਸੀ। ਕੋਈ ਕਹਾਣੀ ਘੜਨ ਦੀ ਲੋੜ ਸੀ ਜਿੱਥੇ ਉਹਨਾਂ ਦੋਵਾਂ ਦਾ ਬਚਾਅ ਹੋ ਸਕੇ, ਜਿੱਥੇ ਖਾਨਦਾਨ ਦੀ ਇੱਜ਼ਤ ਬਚ ਸਕੇ। ਰੂਬੀ ਨੇ ਐਂਬੂਲੈਂਸ ਵਿੱਚ ਬੈਠਣ ਤੋਂ ਪਹਿਲਾਂ ਹੀ ਪਟਿਆਲੇ ਫੋਨ ਖੜਕਾ ਦਿੱਤਾ ਸੀ। ਰੋਂਦਿਆਂ ਹੋਇਆਂ ਹੀ ਸਾਰੀ ਗੱਲ ਦੱਸ ਦਿੱਤੀ। ਇਹ ਵੀ ਦੱਸ ਦਿੱਤਾ ਸੀ ਕਿ ਸੀਰੀਅਸ ਹਾਲਤ ਵਿੱਚ ਹਸਪਤਾਲ ਜਾ ਰਹੇ ਹਾਂ। ਨਵਦੀਪ ਦੇ ਮਾਪੇ ਉਦੋਂ ਹੀ ਮੁਹਾਲੀ ਲਈ ਚੱਲ ਪਏ ਸੀ। ਇਸ ਦੌਰਾਨ ਘੰਟਾ ਬੀਤ ਗਿਆ ਸੀ। ਫਿਲਹਾਲ ਦੋਵਾਂ ਨੇ ਹਰ ਹੀਲੇ ਚੁੱਪ ਰਹਿਣ ਦੀ ਸੋਚੀ। ਇਸ ਤੋਂ ਅਗਲੀ ਕਾਰਵਾਈ ਤੱਕ ਇਹੋ ਬਿਆਨ ਦੇਣਾ ਸੀ ਕਿ ਉਹ ਆਪੋ ਆਪਣੇ ਕਮਰੇ ਵਿੱਚ ਸੁੱਤੇ ਪਏ ਸੀ, ਜਦੋਂ ਨਵਦੀਪ ਦਾ ਦੋਸਤ, ਜਿਹੜਾ ਉਹਨਾਂ ਦੇ ਘਰ ਹੀ ਸੁੱਤਾ ਸੀ, ਉਹਨੂੰ ਗੋਲੀ ਮਾਰ ਕੇ ਦੌੜ ਗਿਆ। ਬਾਕੀ ਸਭ ਗੱਲਾਂ ਉਹਨਾਂ ਨੇ ਉਸ ਘਰਦਿਆਂ ਦੇ ਪਹੁੰਚਣ ਮਗਰੋਂ ਸਲਾਹ ਕਰਕੇ ਹੀ ਬਣਾਉਣ ਦੀ ਸੋਚੀ।
ਪੁਲਿਸ ਪਹਿਲਾਂ ਹੀ ਪਹੁੰਚ ਗਈ ਸੀ। ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ। ਰੂਬੀ ਤੇ ਜੀਵਨ ਦੇ ਬਿਆਨਾਂ ਉੱਤੇ ਮੁੱਢਲੀ ਐਫ ਆਈ ਆਰ ਦਰਜ ਹੋਈ। ਨਵਦੀਪ ਦੇ ਅਗਿਆਤ ਦੋਸਤ ਦੇ ਨਾਮ, ਜਿਸ ਦਾ ਨਾਮ ਵੀ ਰੂਬੀ ਤੇ ਜੀਵਨ ਨੂੰ ਵੀ ਪਤਾ ਨਹੀਂ ਸੀ। ਰੂਬੀ ਨੂੰ ਨਾ ਪਤਾ ਹੋਣਾ ਵੱਡੀ ਹੈਰਾਨੀ ਸੀ, ਕਿਉਂਕਿ ਉਹਦੇ ਬਿਆਨ ਦੇ ਮੁਤਾਬਿਕ ਉਹ ਬਹੁਤ ਵਾਰ ਘਰ ਆ ਚੁੱਕਾ ਸੀ। ਜਦੋਂ ਉਹ ਬਿਆਨ ਲਿਖਵਾ ਰਹੀ ਸੀ ਤਾਂ ਡੀ ਐਸ ਪੀ ਰਜਿੰਦਰ ਨੇ ਉਹਦੇ ਵੱਲ ਬੜੀ ਗਹੁ ਨਾਲ ਵੇਖਿਆ। ਰਜਿੰਦਰ ਡੀ ਐਸ ਪੀ ਅਜਿਹੇ ਮਾਮਲਿਆਂ ਵਿੱਚ ਬਹੁਤ ਹੀ ਸੁਲਝਿਆ ਹੋਇਆ ਅਫਸਰ ਸੀ। ਪਿਛਲੇ ਮਹੀਨੇ ਹੀ ਉਹ ਇੱਕ ਰੇਵ ਪਾਰਟੀ ਵਿੱਚ ਹੋਏ ਕਤਲ ਨੂੰ ਬੇਹੱਦ ਸ਼ਾਨਦਾਰ ਤਰੀਕੇ ਨਾਲ ਸੁਲਝਾ ਚੁੱਕਾ ਸੀ। ਇਸ ਕਤਲ ਦੇ ਸਿਆਸੀ ਦਬਾਅ ਨੂੰ ਝੱਲਦੇ ਹੋਏ ਵੀ ਉਹਨੇ ਅਖੀਰ ਅਸਲ ਸੱਚਾਈ ਸਾਹਮਣੇ ਲਿਆ ਦਿੱਤੀ ਸੀ। ਭਾਵੇਂ ਕਾਤਲ ਕੁੜੀ ਫੜੀ ਗਈ ਸੀ, ਪਰੰਤੂ ਉਹਦੇ ਵਿੱਚ ਅੱਗੇ ਤਫ਼ਤੀਸ਼ ਤੇ ਰੇਵ ਪਾਰਟੀ ਦਾ ਨੈੱਟਵਰਕ ਤੋੜਨ ਲਈ ਅੱਗੇ ਵਧਣ ਲਈ ਹਾਲੇ ਉਹ ਕੋਰਟ ਦੇ ਹੁਕਮਾਂ ਦੀ ਉਡੀਕ ਕਰ ਰਿਹਾ ਸੀ। ਫਿਲਹਾਲ ਰਜਿੰਦਰ ਨੇ ਸਿਰਫ ਮੁੱਢਲੇ ਬਿਆਨ ਲੈ ਕੇ ਮੌਕਾ-ਏ-ਵਾਰਦਾਤ ਦੇਖਣ ਲਈ ਜਾਣ ਦੀ ਜਲਦੀ ਕੀਤੀ। ਮੌਕੇ ਦੀ ਵਾਰਦਾਤ ਤੋਂ ਉਸ ਨੂੰ ਨਵਦੀਪ ਦੇ ਕਮਰੇ ਵਿੱਚ ਕਰੀਬ-ਕਰੀਬ ਸਭ ਕੁਝ ਉਵੇਂ ਹੀ ਮਿਲਿਆ ਜਿਵੇਂ ਰੂਬੀ ਤੇ ਜੀਵਨ ਨੇ ਦੱਸਿਆ ਸੀ। ਜਿੱਥੇ ਨਵਦੀਪ ਡਿੱਗਿਆ ਹੋਇਆ ਸੀ, ਉਹ ਜਗ੍ਹਾ ਵੀ ਉਵੇਂ ਹੀ ਸੀ, ਪਰੰਤੂ ਬੈੱਡ ਦੀ ਹਾਲਤ ਤਸੱਲੀਬਖਸ਼ ਨਹੀਂ ਸੀ। ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਨੇ ਸਭ ਸੈਂਪਲ ਲਏ। ਉਸਦੇ ਕਮਰੇ ਵਿਚਲੀਆਂ ਬੈੱਡ ਸ਼ੀਟਾਂ ਤੇ ਸਰ੍ਹਾਣੇ, ਦਾਰੂ ਦੀਆਂ ਬੋਤਲਾਂ, ਨਵਦੀਪ ਦੇ ਮੋਬਾਈਲ ਸਭ ਕਬਜ਼ੇ ਵਿੱਚ ਲਏ। ਰਜਿੰਦਰ ਲਈ ਸਭ ਤੋਂ ਪਹਿਲੀ ਗੁੱਝੀ ਬੁਝਾਰਤ ਇਹੋ ਸੀ ਕਿ ਨਵਦੀਪ ਤੇ ਰੂਬੀ ਪਤੀ-ਪਤਨੀ ਹੁੰਦੇ ਹੋਏ ਵੀ ਅੱਡੋ-ਅੱਡ ਕਿਉਂ ਸੌਂ ਰਹੇ ਸੀ। ਫਿਰ ਜਦੋਂ ਉਹਨੇ ਬਾਕੀ ਘਰ ਵਿੱਚ ਫਿਰ ਤੁਰ ਕੇ ਵੇਖਿਆ ਤਾਂ ਰੂਬੀ ਦੇ ਕਮਰੇ ਦੀ ਹਾਲਤ ਵੀ ਨਵਦੀਪ ਦੇ ਕਮਰੇ ਦੀ ਹਾਲਤ ਤੋਂ ਵੱਖਰੀ ਨਹੀਂ ਸੀ, ਜਦਕਿ ਜੀਵਨ ਦਾ ਕਮਰਾ ਬਿਲਕੁਲ ਸਾਫ਼-ਸੁਥਰਾ ਸੀ। ਉਸ ਨੂੰ ਇਹ ਪਹੇਲੀ ਸਮਝ ਨਹੀਂ ਸੀ ਆ ਰਹੀ। ਪਹਿਲੀ ਨਜ਼ਰੇ ਉਹਨੂੰ ਇਹੋ ਜਾਪਦਾ ਪਿਆ ਸੀ ਕਿ ਉਹ ਸਾਰਾ ਮਾਮਲਾ ਨਾਜਾਇਜ਼ ਰਿਸ਼ਤਿਆਂ ਦਾ ਹੈ, ਜਿੱਥੇ ਸ਼ਾਇਦ ਇਹਨਾਂ ਦੋਵਾਂ ਦੇ ਨਾਜਾਇਜ਼ ਰਿਸ਼ਤਿਆਂ ਦੀ ਪੋਲ ਖੁੱਲ੍ਹਣ ਮਗਰੋਂ ਮਿਲ ਕੇ ਘਰ ਵਾਲੇ ਨੂੰ ਕਤਲ ਕਰ ਦਿੱਤਾ। ਪਰ ਉਹ ਕੁਝ ਵੀ ਬੋਲਣ ਤੋਂ ਪਹਿਲਾਂ ਅੱਗੇ ਤਫ਼ਤੀਸ਼ ਕਰਨਾ ਚਾਹੁੰਦਾ ਸੀ, ਕਿਉਂਕਿ ਰੂਬੀ ਤੇ ਜੀਵਨ ਦੀ ਕਹਾਣੀ ਸੱਚੀ ਹੋਣ ਦਾ ਵੀ ਖਦਸ਼ਾ ਸੀ। ਘਰ ਵਿੱਚ ਚਾਰ ਜਣਿਆਂ ਦੀ ਮੌਜੂਦਗੀ ਜਾਪ ਰਹੀ ਸੀ। ਰਜਿੰਦਰ ਦੀ ਟੀਮ ਨੇ ਸਾਰੇ ਸਬੂਤ ਸਮੇਟੇ। ਪਹਿਲਾਂ ਘਰਦਿਆਂ ਦੀ ਉਡੀਕ ਕੀਤੀ। ਨਵਦੀਪ ਦੇ ਮਾਂ-ਬਾਪ ਦੀ ਹਾਲਤ ਬੇਹੱਦ ਖਰਾਬ ਹੋ ਗਈ। ਮਾਂ ਨੂੰ ਦੰਦਲਾਂ ਪੈ ਗਈਆਂ। ਔਲਾਦ ਚੰਗੀ ਹੋਏ ਜਾਂ ਮਾੜੀ, ਮਾਂ-ਬਾਪ ਲਈ ਔਲਾਦ ਹੀ ਹੁੰਦੀ ਹੈ। ਰੂਬੀ ਨੂੰ ਵੀ ਦੁੱਖ ਸੀ, ਪਰ ਓਨਾ ਨਹੀਂ ਸੀ। ਸਿਰਫ ਇੰਨਾ ਸੀ ਜਿਵੇਂ ਕੋਈ ਚੰਗਾ ਜਾਣ ਪਹਿਚਾਣ ਵਾਲਾ ਖੋ ਗਿਆ ਹੋਏ। ਇਸ ਤੋਂ ਵੱਧ ਉਹਨਾਂ ਦਾ ਰਿਸ਼ਤਾ ਕਦੇ ਨਹੀਂ ਸੀ। ਸਵੇਰ ਹੋਣ ਤੱਕ ਖ਼ਬਰ ਫੈਲ ਗਈ ਸੀ। ਸਭ ਰਿਸ਼ਤੇਦਾਰ ਭੱਜੇ ਆ ਰਹੇ ਸੀ। ਜਵਾਨ ਮੌਤ ਦਾ ਦੁੱਖ ਹੀ ਹੋਰ ਹੁੰਦਾ ਹੈ। ਉੱਪਰੋਂ ਸ਼ਹਿਰੀ ਮੌਤ ਤੇ ਕਤਲ ਵਿੱਚ ਮੀਡੀਆ ਉਂਝ ਹੀ ਪੂੰਛ ਤੇ ਪੈਰ ਰੱਖੀ ਭੱਜਿਆ ਫਿਰਦਾ ਹੈ।
ਬਚਦੀ ਕਸਰ ਸੋਸ਼ਲ ਮੀਡੀਆ ਤੇ ਬਣੇ ਚੈਨਲ ਤੇ ਪੇਜ ਕੱਢ ਦਿੰਦੇ ਹਨ। ਮਾਮਲਾ ਦੁਖਦਾਈ ਸੀ, ਸਨਸਨੀਖੇਜ਼ ਵੀ ਸੀ। ਲੋਕਾਂ ਦੇ ਜਿੰਨੇ ਮੂੰਹ, ਓਨੀਆਂ ਹੀ ਗੱਲਾਂ ਸਨ। ਚੈਨਲਾਂ ਵਾਲੇ, ਨਿੱਕੇ-ਮੋਟੇ ਪੱਤਰਕਾਰ ਪੁਲਿਸ ਕੋਲੋਂ, ਰਿਸ਼ਤੇਦਾਰਾਂ ਕੋਲੋਂ ਕੋਈ ਸੂਹ ਕੱਢਣ ਲਈ ਫਿਰ ਰਹੇ ਸੀ, ਪਰ ਕੁਝ ਵੀ ਹਾਸਲ ਨਹੀਂ ਸੀ ਹੋ ਰਿਹਾ। ਪੁਲਿਸ ਕੋਈ ਬਿਆਨ ਦੇਣ ਤੋਂ ਬਚ ਰਹੀ ਸੀ। ਮਾਮਲਾ ਦੋਸਤ ਵੱਲੋਂ ਕਤਲ ਦਾ ਵੀ ਬਣ ਰਿਹਾ ਸੀ। ਹਾਲੇ ਤੱਕ ਐਫ ਆਈ ਆਰ ਇਹੋ ਬੋਲਦੀ ਸੀ। ਦੁਪਹਿਰ ਤੱਕ ਦਾਹ ਸੰਸਕਾਰ ਹੋ ਗਿਆ। ਪੋਸਟਮਾਰਟਮ ਰਿਪੋਰਟ ਦਾ ਹਾਲੇ ਇੰਤਜ਼ਾਰ ਸੀ। ਇੱਕ ਸੋਸ਼ਲ ਮੀਡੀਆ ਪੱਤਰਕਾਰ ਦੀ ਮਹਿਕਮੇ ਦੇ ਅੰਦਰ ਥੋੜ੍ਹੀ ਪਹੁੰਚ ਸੀ। ਉਸ ਨੂੰ ਅੰਦਰੋਂ ਸਨਸਨੀਖੇਜ਼ ਸੰਭਾਵਨਾ ਪਤਾ ਲੱਗੀ। ਉਹਨੂੰ ਇਹ ਗੱਲ ਪਤਾ ਲੱਗੀ ਕਿ ਇੱਕ ਐਂਗਲ ਇਸ ਵਿੱਚ ਨਾਜਾਇਜ਼ ਰਿਸ਼ਤਿਆਂ ਦਾ ਹੋ ਸਕਦਾ ਹੈ, ਜਿਸ ਵਿੱਚ ਕਤਲ ਹੋਏ ਵਿਅਕਤੀ ਦੀ ਪਤਨੀ ਵੱਲੋਂ ਆਪਣੇ ਰਿਸ਼ਤੇਦਾਰ ਨਾਲ ਮਿਲ ਕੇ ਕਤਲ ਕਰਵਾ ਦਿੱਤਾ ਹੋਏ ਜਾਂ ਕਰ ਦਿੱਤਾ ਹੋਵੇ। ਇਸ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਮਹਿਜ਼ ਇੱਕ ਥਿਊਰੀ ਸੀ। ਪਰੰਤੂ ਉਸਨੇ ਇਸੇ ਥਿਊਰੀ ਦੇ ਆਧਾਰ ਤੇ ਆਪਣੇ ਹੀ ਅਖਬਾਰ ਵਿੱਚ ਖਬਰ ਲਗਾ ਦਿੱਤੀ। ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਅਨੁਸਾਰ ਮੋਹਾਲੀ ਦੀ ਪੋਸ਼ ਕਲੋਨੀ ਵਿੱਚ ਹੋਏ ਸਰਕਾਰੀ ਮੁਲਾਜ਼ਮ ਦੇ ਕਤਲ ਦਾ ਕਾਰਨ ਨਾਜਾਇਜ਼ ਸਬੰਧ ਵੀ ਹੋ ਸਕਦਾ ਹੈ। ਇਸ ਮਾਮਲੇ ਵਿੱਚ ਪੁਲਿਸ ਘਰ ਵਿੱਚ ਮੌਜੂਦ ਦੂਸਰੇ ਮਰਦ, ਜੋ ਕਿ ਮ੍ਰਿਤਕ ਦੀ ਪਤਨੀ ਦਾ ਰਿਸ਼ਤੇਦਾਰ ਵੀ ਹੈ, ਉਸ ਦੀ ਭੂਮਿਕਾ ਵੀ ਜਾਂਚ ਰਹੀ ਹੈ। ਪਲਾਂ ਵਿੱਚ ਬਣੀ ਹੋਈ ਇਹ ਸੁਰਖੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। WhatsApp ਰਾਹੀਂ ਹਰ ਜਾਣ ਪਹਿਚਾਣ ਦੇ ਬੰਦੇ ਕੋਲ ਪਹੁੰਚ ਗਈ। ਚੁੰਝ ਚਰਚਾ ਚੱਲਣ ਲੱਗੀ। ਲੋਕਾਂ ਨੂੰ ਦੁੱਖ ਵਿੱਚੋਂ ਵੀ ਇੱਕ ਸਵਾਦ ਲੱਭ ਗਿਆ ਸੀ। ਕਤਲ ਦੀ ਗੁੱਥੀ ਸੁਲਝਣ ਤੋਂ ਪਹਿਲਾਂ ਹੀ ਰੂਬੀ ਤੇ ਜੀਵਨ ਦੀ ਦੁਨੀਆ ਦੀ ਨਜ਼ਰ ਵਿੱਚ ਗੁਨਾਹਗਾਰ ਬਣ ਗਏ ਸੀ। ਤਿੰਨਾਂ ਪਰਿਵਾਰਾਂ ਲਈ ਇਹ ਖਬਰ ਨਮੋਸ਼ੀ ਭਰੀ ਸੀ। ਸਭ ਇਹੋ ਚਾਹੁੰਦੇ ਸੀ ਕਿ ਐਵੇਂ ਦਾ ਕੁਝ ਵੀ ਬਾਹਰ ਨਾ ਆਏ, ਜਿਹੜੀ ਗੱਲ ਪਰਿਵਾਰ ਲਈ ਨਮੋਸ਼ੀ ਭਰੀ ਹੋਵੇ। ਰੂਬੀ ਤੇ ਜੀਵਨ ਦੇ ਪਰਿਵਾਰ ਨੂੰ ਤਾਂ ਦੋਵਾਂ ਉੱਤੇ ਰੱਬ ਜਿਹਾ ਯਕੀਨ ਸੀ। ਉਹਨਾਂ ਲਈ ਰੂਬੀ ਤੇ ਜੀਵਨ ਦਾ ਰਿਸ਼ਤਾ ਸਕੇ ਰਿਸ਼ਤੇ ਨਾਲੋਂ ਵੀ ਵੱਧ ਪਵਿੱਤਰਤਾ ਭਰਿਆ ਸੀ। ਇਸ ਲਈ ਖਬਰ ਇੰਜ ਆਉਣ ਤੇ ਉਹਨਾਂ ਪੁਲਿਸ ਨਾਲ ਰਾਬਤਾ ਕੀਤਾ। ਇੱਧਰੋਂ ਉੱਧਰ ਸਿਫਾਰਸ਼ ਫੋਨ ਗਏ। ਅਜਿਹੇ ਗਲਤ ਸੂਤਰਾਂ ਤੇ ਚੈਨਲਾਂ ਤੇ ਕਾਰਵਾਈ ਦੀ ਮੰਗ ਹੋਈ। ਪਰ ਇੰਟਰਨੈਟ ਰਾਹੀਂ ਝੂਠ ਫੈਲ ਜਾਣਾ ਸੌਖਾ, ਅਸਲੀ ਸੱਚ ਕਦੇ ਵੀ ਉਸ ਰਫ਼ਤਾਰ ਨਾਲ ਨਹੀਂ ਫੈਲੇਗਾ। ਗੱਲ ਐਨੀ ਹੀ ਸਮਝਣ ਵਾਲੀ ਹੈ, ਜਿਹੜੀ ਚੀਜ਼ ਜੀਭ ਨੂੰ ਰਸ ਦੇਵੇਗੀ, ਦਿਮਾਗੀ ਨਫ਼ਰਤ ਨੂੰ ਸਪੋਰਟ ਕਰੇਗੀ, ਵਿਰੋਧੀ ਨੂੰ ਬਦਨਾਮ ਕਰੇਗੀ, ਉਹ ਅੱਗ ਵਾਂਗ ਫੈਲ ਜਾਏਗੀ, ਭਾਵੇਂ ਝੂਠੀ ਹੋਵੇ। ਨਫ਼ਰਤ ਤੇ ਝੂਠ ਹੀ ਫੈਲਦਾ ਹੈ, ਸੱਚ ਤੇ ਪਿਆਰ ਕਦੇ ਵੀ ਨਹੀਂ ਫੈਲਦਾ। ਹੁਣ ਇਸ ਪਾਸੇ ਕੁਝ ਵੀ ਹੋਣਾ ਮੁਮਕਿਨ ਨਹੀਂ ਸੀ। ਪਰ ਪੁਲਿਸ ਉੱਤੇ ਦਬਾਅ ਵੱਧ ਗਿਆ ਸੀ। ਇਸ ਖਬਰ ਨੂੰ ਰੋਕਣਾ ਮੁਮਕਿਨ ਨਹੀਂ ਸੀ। ਸਫਾਈ ਉਦੋਂ ਤੱਕ ਨਹੀਂ ਸੀ ਦਿੱਤੀ ਜਾ ਸਕਦੀ ਸੀ, ਜਦੋਂ ਤੱਕ ਅਸਲ ਸੱਚ ਸਾਹਮਣੇ ਨਾ ਆਉਂਦਾ। ਇਸ ਲਈ ਸਭ ਤੋਂ ਪਹਿਲਾਂ ਨਵਦੀਪ ਦੇ ਨਿੱਜੀ ਫੋਨ ਫਰੋਲੇ ਗਏ। ਉਹਦੀਆਂ call details, message, WhatsApp chats ਫਰੋਲੀਆਂ ਗਈਆਂ।
ਉਹਨਾਂ ਇੱਕ-ਇੱਕ ਨੰਬਰ ਨੂੰ ਡਾਇਲ ਕਰਨਾ ਸ਼ੁਰੂ ਕੀਤਾ। ਸਭ ਤੋਂ ਆਖਰੀ ਕਾਲ ਜਿਹੜੀ ਬਲਜੀਤ ਨਾਮਕ ਕਿਸੇ ਵਿਅਕਤੀ ਨੂੰ ਡਾਇਲ ਕੀਤੀ ਤਾਂ ਉਹਦਾ ਫੋਨ ਬੰਦ ਆ ਰਿਹਾ ਸੀ। ਫਿਰ ਉਸ ਨੰਬਰ ਨਾਲ ਉਹਦੀ ਕਾਲ ਕਰੀਬ-ਕਰੀਬ ਹਰ ਰੋਜ਼ ਸੀ। ਚੈਟ ਹਿਸਟਰੀ ਫਰੋਲੀ ਤੇ ਪੂਰੀ ਚੈਟ ਪੜ੍ਹੀ। ਜਿਉਂ-ਜਿਉਂ ਚੈਟਸ ਖੁੱਲ੍ਹਦੀਆਂ ਗਈਆਂ, ਉਹਨਾਂ ਨੂੰ ਕਾਫੀ ਕੁਝ ਸਾਫ਼ ਹੁੰਦਾ ਗਿਆ। ਫਿਰ ਉੱਥੋਂ ਹੀ ਉਹਨਾਂ ਨੇ ਐਪ ਖੋਲ੍ਹੀ, ਜਿੱਥੋਂ ਉਹਨੂੰ ਹੋਰ ਵੀ ਬਹੁਤ ਕੁਝ ਸਾਫ਼ ਹੋਇਆ। ਬੰਦ ਆਉਂਦੇ ਨੰਬਰ ਦੀ ਲੋਕੇਸ਼ਨ ਚੈੱਕ ਕੀਤੀ ਤਾਂ ਪਤਾ ਲੱਗਾ ਕਿ ਉਸ ਦੀ ਆਖਰੀ ਲੋਕੇਸ਼ਨ ਨਵਦੀਪ ਦੇ ਘਰ ਦੇ ਆਸ-ਪਾਸ ਹੀ ਸੀ। ਰੂਬੀ ਤੇ ਜੀਵਨ ਦੀ ਕਹਾਣੀ ਉਹਨੂੰ ਸੱਚੀ ਜਾਪੀ। ਇੱਕ ਹੋਰ ਬੰਦਾ ਉੱਥੇ ਮੌਜੂਦ ਸੀ। ਪਰ ਅਸਲੀ ਗੱਲ ਉਹਨੂੰ ਵੀ ਸਮਝ ਆ ਗਈ ਸੀ ਕਿ ਨਵਦੀਪ ਅਸਲ 'ਚ ਗੇ ਸੀ ਤੇ ਫੋਨ ਰਾਹੀਂ ਹੋਰ ਵੀ ਬਹੁਤ ਆਪਣੇ ਵਰਗੇ ਲੋਕਾਂ ਨਾਲ ਸੰਪਰਕ ਵਿੱਚ ਸੀ। ਇਹੋ ਜੁੜਨਾ ਸ਼ਾਇਦ ਉਹਦੀ ਕਤਲ ਦੀ ਵਜ੍ਹਾ ਬਣਿਆ। ਪਰ ਕਾਤਲ ਕੌਣ, ਇਹ ਹਾਲੇ ਵੀ ਬੁਝਾਰਤ ਸੀ। ਐਡਰੈਸ ਕਢਵਾ ਕੇ ਘਰ ਜਾਣ ਦੀ ਬਜਾਏ ਉਹਨਾਂ ਬਲਜੀਤ ਦੇ ਫੋਨ ਔਨ ਹੋਣ ਦੀ ਉਡੀਕ ਕੀਤੀ। ਉਹਦੇ ਘਰ ਖੁਫੀਆ ਤਰੀਕੇ ਨਾਲ ਪਤਾ ਕਰਵਾਇਆ ਕਿ ਉਹ ਘਰ ਨਹੀਂ ਹੈ। ਉਹ ਘਰ ਨਹੀਂ ਸੀ ਗਿਆ। ਫੋਨ ਹਾਲੇ ਵੀ ਸਵਿਚ ਆਫ ਸੀ। ਉਹਦੀਆਂ ਕਾਲ ਡਿਟੇਲਸ ਕਢਵਾ ਕੇ ਵੇਖਿਆ ਕਿ ਉਹ ਕਿਸ-ਕਿਸ ਨੂੰ ਫੋਨ ਕਰਦਾ ਸੀ। ਅਗਲੀ ਸਵੇਰ ਹੀ ਅਚਾਨਕ ਉਸਦਾ ਫੋਨ ਕੁਝ ਮਿੰਟਾਂ ਲਈ ਔਨ ਹੋ ਕੇ ਬੰਦ ਹੋਇਆ। ਬਸ ਇੰਨੀ ਹੀ ਦੇਰ ਲਈ ਕਾਫੀ ਸੀ। ਲੋਕੇਸ਼ਨ ਤੋਂ ਪਤਾ ਕਰਕੇ ਉਹ ਆਪਣੇ ਹੀ ਇੱਕ ਦੋਸਤ ਦੇ ਫਲੈਟ ਵਿੱਚ ਸ਼ਰਾਬੀ ਹਾਲਤ ਵਿੱਚ ਫੜਿਆ ਗਿਆ। ਉਸ ਨੂੰ ਫੜ ਕੇ ਮੈਡੀਕਲ ਕਰਵਾ ਕੇ ਨਸ਼ਾ ਉਤਰਨ ਤੱਕ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਇੱਧਰੋਂ ਫੁੱਲ ਚੁਗਣ ਮਗਰੋਂ ਰਜਿੰਦਰ ਨੇ ਪਰਿਵਾਰ ਨਾਲ ਗੱਲ ਕਰਨ ਦਾ ਇਹ ਸਹੀ ਮੌਕਾ ਸਮਝਿਆ। ਸਭ ਤੋਂ ਵੱਧ ਪੁੱਛਤਾਛ ਰੂਬੀ ਤੇ ਜੀਵਨ ਤੋਂ ਹੀ ਹੋਈ। ਉਹ ਦੋਵੇਂ ਮੌਕੇ ਤੇ ਸਨ। ਰੂਬੀ, ਜੀਵਨ ਤੇ ਉਸ ਮਗਰੋਂ ਬਲਜੀਤ ਦੇ ਦੱਸੇ ਨਾਲ ਸਾਰੀ ਕਹਾਣੀ ਖੁੱਲ੍ਹ ਗਈ। ਪਰ ਕੇਸ ਬਣਾਉਂਦੇ ਵਕਤ ਇਸ ਪੂਰੀ ਕਹਾਣੀ ਨੂੰ ਸਭ ਧਿਰਾਂ ਦੀ ਸਹਿਮਤੀ ਨਾਲ ਬਦਲ ਦਿੱਤਾ ਗਿਆ। ਸ਼ਰਾਬ ਪਿੱਛੇ ਹੋਈ ਲੜਾਈ ਬਣਾ ਕੇ ਕੇਸ ਨੂੰ ਅੱਗੇ ਵਧਾਇਆ ਗਿਆ। ਨਵਦੀਪ ਤੇ ਬਲਜੀਤ ਸੋਸ਼ਲ ਮੀਡੀਆ ਰਾਹੀਂ ਹੀ ਮਿਲੇ ਸੀ। ਸੋਸ਼ਲ ਮੀਡੀਆ ਉੱਤੇ ਝੂਠੇ ਸੱਚੇ ਅਕਾਊਂਟ ਬਣਾ ਕੇ ਅਕਸਰ ਗੇ, ਲੇਸਬੀਅਨ ਤੇ ਹੋਰ ਵੱਖਰੀ ਤਰ੍ਹਾਂ ਦੇ ਲੋਕ ਆਪੋ ਆਪਣਾ ਝੱਸ ਪੂਰਾ ਕਰਦੇ ਰਹਿੰਦੇ ਹਨ। ਇੱਥੇ ਹਰ ਵੇਲੇ ਉਹ ਲੁੱਟੇ ਜਾਣ ਦੇ ਖਤਰੇ 'ਚ ਵੀ ਰਹਿੰਦੇ ਹਨ, ਕਿਉਂਕਿ ਬਲੈਕਮੇਲਰ ਵੀ ਝੂਠੇ ਅਕਾਊਂਟ ਬਣਾ ਕੇ ਬਾਅਦ ਵਿੱਚ ਲੀਕ ਕਰਨ ਦਾ ਡਰਾਵਾ ਦੇ ਕੇ ਪੈਸੇ ਲੁੱਟਦੇ ਹਨ। ਬਲਜੀਤ ਕਈ ਵਾਰ ਲੁੱਟਿਆ ਜਾ ਚੁੱਕਾ ਸੀ। ਉਹ ਇੱਕ ਅਮੀਰ ਪਰਿਵਾਰ ਦਾ ਲੜਕਾ ਸੀ। ਪਤਾ ਨਹੀਂ ਉਹਨੂੰ ਕਦੋਂ ਇਹ ਸ਼ੌਂਕ ਜਿਹਾ ਪੈ ਗਿਆ। ਨਵਾਬੀ ਸ਼ੌਂਕ ਇਸ ਨੂੰ ਆਖਿਆ ਜਾਂਦਾ ਸੀ ਪੁਰਾਣੇ ਸਮੇਂ ਤੋਂ ਹੀ। ਰਾਜੇ ਮਹਾਰਾਜੇ, ਖਾਸ ਕਰਕੇ ਨਵਾਬ ਹਮੇਸ਼ਾ ਹੀ ਆਪਣੇ ਹਰਮ 'ਚ ਸੋਹਣੀਆਂ ਕੁੜੀਆਂ ਤੋਂ ਇਲਾਵਾ ਨਰਮ ਮੁੰਡੇ ਵੀ ਰੱਖਦੇ ਸੀ। ਇਸ ਨੂੰ ਲੌਂਡੇਬਾਜ਼ੀ ਕਿਹਾ ਜਾਂਦਾ ਸੀ। ਜਦੋਂ ਰਾਜੇ ਮਹਾਰਾਜੇ ਸਵੀਕਾਰ ਕਰਦੇ ਸੀ ਤਾਂ ਆਮ ਲੋਕ ਵੀ ਕਰਦੇ ਹੀ ਸੀ। ਆਮ ਹੁੰਦੇ ਗਾਣੇ ਵਜਾਣੇ, ਨਚਾਰਾਂ ਵਿੱਚ ਕੁੜੀਆਂ ਥਾਵੇਂ ਇਹੋ ਜਿਹੇ ਮੁੰਡੇ ਹੀ ਨੱਚਿਆ ਕਰਦੇ ਸੀ। ਮਗਰੋਂ ਆਮ ਲੋਕ ਇਹਨਾਂ ਪਾਸੋਂ ਆਪਣੇ ਨਵਾਬੀ ਸ਼ੌਂਕ ਪੂਰੇ ਕਰ ਲੈਂਦੇ ਸੀ। ਅੰਗਰੇਜ਼ੀ ਰਾਜ ਸਮੇਂ ਅੰਗਰੇਜ਼ਾਂ ਨੇ ਇਸਤਰੀ ਮਰਦ ਵਿਚਲੇ ਰਿਸ਼ਤੇ ਨੂੰ ਹੀ ਕੁਦਰਤੀ ਮੰਨ ਕੇ ਬਾਕੀ ਸਭ ਤਰ੍ਹਾਂ ਦੀਆਂ ਸੈਕਸੁਅਲ ਰਿਸ਼ਤੇ ਬੰਦ ਕਰ ਦਿੱਤੇ।
ਇਹਦੇ ਲਈ ਧਾਰਾ ਤਿੰਨ ਸੌ ਸੱਤਰ ਬਣਾਈ ਗਈ। ਇਹ ਇੱਕ ਜੁਰਮ ਬਣ ਗਿਆ। ਪਰ ਰਿਆਸਤਾਂ ਵਿੱਚ ਜਿੱਥੇ ਅੰਗਰੇਜ਼ੀ ਕਾਨੂੰਨ ਲਾਗੂ ਨਹੀਂ ਸੀ, ਉੱਥੇ ਇਹ ਬਦਸਤੂਰ ਚੱਲਦਾ ਰਿਹਾ। ਆਜ਼ਾਦੀ ਮਗਰੋਂ ਇਹ ਪੂਰੀ ਤਰ੍ਹਾਂ ਭਾਰਤ ਵਿੱਚ ਬੈਨ ਹੋ ਗਿਆ। ਫਿਰ ਵੀ ਲੁਕ ਛਿਪ ਕੇ ਸਭ ਚੱਲਦਾ ਰਿਹਾ। ਜਿੱਥੇ ਦੇਹ ਵਪਾਰ ਸ਼ਰੇਆਮ ਹੋ ਸਕਦਾ ਸੀ, ਇਹਦੇ ਬੰਦ ਹੋਣ ਦੀ ਸੰਭਾਵਨਾ ਨਹੀਂ ਸੀ। ਪਰ ਹਾਂ, ਗੇ ਲੇਸਬੀਅਨ ਰਿਸ਼ਤਿਆਂ ਵਾਲਿਆਂ ਨੂੰ ਨਫ਼ਰਤ ਤੇ ਘਿਰਣਾ ਨਾਲ ਵੇਖਣਾ ਜਾਰੀ ਰਿਹਾ, ਜਿਹੜਾ ਅਜੇ ਵੀ ਜਾਰੀ ਹੈ। ਅੰਗਰੇਜ਼ਾਂ ਨੇ ਆਪਣੇ ਕਾਨੂੰਨ ਸੋਧ ਕੇ ਇਸ ਨੂੰ ਲੀਗਲ ਕੀਤਾ, ਪਰ ਭਾਰਤ ਵਿੱਚ ਇਹ ਸੁਪਰੀਮ ਕੋਰਟ ਨੇ ਦੋ ਹਜ਼ਾਰ ਉੱਨੀ ਵਿੱਚ ਲੀਗਲ ਕੀਤਾ। ਇਸ ਦੇ ਬਾਵਜੂਦ ਇਹਦੇ ਨਾਲ ਜੁੜੀ ਸ਼ਰਮ ਤੇ ਲੁਕੋ ਉਵੇਂ ਸੀ। ਭਾਵੇਂ ਵੱਡੇ ਤੇ ਅਮੀਰ ਘਰਾਣੇ ਇਹਦੀ ਛੋਟ ਆਪਣੇ ਬੱਚਿਆਂ ਨੂੰ ਸਮਾਜ ਤੋਂ ਛੁਪਾ ਕੇ ਤੇ ਫਿਲਮੀ ਪ੍ਰਭਾਵ ਵਿੱਚ ਦੇਣ ਲੱਗੇ ਸਨ, ਪਰ ਫਿਰ ਵੀ ਸਮੱਸਿਆਵਾਂ ਉੱਥੇ ਵੀ ਹੋਣੀਆਂ ਹੀ ਸਨ। ਇਸ ਲਈ ਬਲਜੀਤ ਨੂੰ ਕੋਈ ਸਾਥੀ ਬਹੁਤ ਮੁਸ਼ਕਿਲ ਨਾਲ ਮਿਲਦਾ ਸੀ। ਅਮੀਰ ਹੋਣ ਕਰਕੇ ਉਹਦੇ ਨਾਲ ਇੱਕ ਸਮੱਸਿਆ ਹੋਰ ਹੋ ਜਾਂਦੀ ਕਿ ਜਿਹੜਾ ਵੀ ਮਿਲਦਾ, ਥੋੜ੍ਹੇ ਟਾਈਮ ਬਾਅਦ ਹੀ ਉਹਦੇ ਕੋਲੋਂ ਪੈਸੇ ਬਣਾਉਣ ਦੀ ਕੋਸ਼ਿਸ਼ ਕਰਨ ਲੱਗਦਾ। ਇੰਜ ਉਹ ਉਸ ਨੂੰ ਛੱਡ ਦਿੰਦਾ, ਫਿਰ ਸੋਸ਼ਲ ਮੀਡੀਆ ਤੇ ਕੋਈ ਨਵਾਂ ਲੱਭਦਾ। ਇਹੋ ਜਾਰੀ ਰਹਿੰਦਾ। ਇੱਥੇ ਉਹਦੇ ਮਾਂ-ਬਾਪ ਵੀ ਪਰੇਸ਼ਾਨ ਹੁੰਦੇ। ਗੇ ਰਿਸ਼ਤਿਆਂ ਵਿੱਚ ਏਡਜ਼ ਵਰਗੀ ਭਿਆਨਕ ਬਿਮਾਰੀ ਹੋ ਜਾਣ ਦੇ ਚਾਂਸ ਆਮ ਤੋਂ ਵੱਧ ਹੁੰਦੇ ਹਨ। ਉਹਨੂੰ ਸੋਹਣੀਆਂ-ਸੋਹਣੀਆਂ ਕੁੜੀਆਂ ਦੀ ਵੀ ਕੋਈ ਘਾਟ ਨਹੀਂ ਸੀ। ਕੁੜੀਆਂ ਉਹਦੇ ਅੱਗੇ ਵਿਛ-ਵਿਛ ਜਾਂਦੀਆਂ ਸੀ। ਅਮੀਰ ਸੀ ਤੇ ਸੁਨੱਖਾ ਵੀ ਸੀ। ਉਹਦੀ ਸਭ ਤੋਂ ਖਾਸ ਦੋਸਤ ਦੀ ਕੁੜੀ ਸੀ, ਜਿਹੜੀ ਉਹਨੂੰ ਅਕਸਰ ਮਜ਼ਾਕ ਵਿੱਚ ਕਿਹਾ ਕਰਦੀ ਸੀ ਕਿ ਕਿਉਂ ਕੱਚੇ ਰਾਹਾਂ ਵਿੱਚ ਟੱਕਰਾਂ ਮਾਰਦਾ ਹੈ? ਇੱਥੇ ਗੰਦ ਤੋਂ ਇਲਾਵਾ ਕੁਝ ਨਹੀਂ ਮਿਲਦਾ। ਕਦੀ ਤੇ ਸਹੀ ਪਾਸੇ ਮੂੰਹ ਮਾਰ ਕੇ ਵੇਖ। ਤੀਵੀਂ ਦੇ ਸਵਾਦ ਵੇਖੇ ਤੋਂ ਬਿਨਾਂ ਬੰਦੇ ਦੀ ਕਾਹਦੀ ਜੂਨ? ਪਰ ਜਿਹੜਾ ਜਿਸ ਚੀਜ਼ ਦਾ ਆਦੀ ਹੋ ਜਾਏ ਸੋ ਹੋ ਜਾਏ, ਸ਼ਰਾਬੀ ਵਾਂਗ। ਫਿਰ ਅਚਾਨਕ ਉਹਨੂੰ ਨਵਦੀਪ ਮਿਲਿਆ। ਪਹਿਲਾਂ ਪਹਿਲਾਂ ਉਹਨੂੰ ਯਕੀਨ ਨਾ ਹੋਇਆ, ਪਰੰਤੂ ਫਿਰ ਜਦੋਂ ਇੱਕ ਦੋ ਵਾਰ ਮਿਲੇ ਤਾਂ ਉਹ ਇਸ ਲਈ ਪੂਰਾ ਹੀ ਤਿਆਰ ਹੋ ਗਿਆ। ਓਨੀਂ ਦਿਨੀਂ ਰੂਬੀ ਪ੍ਰੈਗਨੈਂਟ ਸੀ। ਨਵਦੀਪ ਨੂੰ ਘਰ ਹੀ ਰਹਿਣਾ ਪੈਂਦਾ ਸੀ। ਇਸ ਲਈ ਪਹਿਲੀ ਵਾਰ ਉਹ ਉਦੋਂ ਹੀ ਮਿਲੇ ਜਦੋਂ ਡਿਲੀਵਰੀ ਹੋਣ ਮਗਰੋਂ ਉਹਦੇ ਘਰ ਰੂਬੀ ਤੇ ਉਹ ਇਕੱਲੇ ਹੀ ਸੀ। ਇੱਕ ਵਾਰ ਘਰ ਇਕੱਲੇ ਹੋਣ ਕਰਕੇ ਉਹਨੂੰ ਕੋਈ ਪਰਵਾਹ ਨਾ ਰਹੀ। ਓਨੀਂ ਦਿਨੀਂ ਉਹ ਹਰ ਰੋਜ਼ ਹੀ ਬਲਜੀਤ ਨੂੰ ਮਿਲਣ ਲੱਗਾ ਸੀ। ਰੂਬੀ ਵੱਲ ਉਹਦਾ ਕੋਈ ਧਿਆਨ ਨਹੀਂ ਸੀ, ਸਗੋਂ ਉਹਦੇ ਉੱਤੇ ਰੋਕਾਂ ਹੀ ਸਨ। ਉਹਨੂੰ ਜੀਵਨ ਨਾਲ ਗੱਲ ਕਰਨ ਨਾਲ ਮਨਾਹੀ ਸੀ। ਬੱਚਾ ਇੰਨਾ ਛੋਟਾ ਸੀ ਕਿ ਉਹ ਇਕੱਲੀ ਹੀ ਸਾਂਭਦੀ। ਉਸਦੀ ਭੂਤਨੀ ਭੁੱਲੀ ਪਈ ਸੀ। ਪਰ ਨਵਦੀਪ ਆਪਣੇ ਰੰਗਾਂ ਵਿੱਚ ਮਸਤ ਸੀ। ਉਹਨੂੰ ਹੁਣ ਕੋਈ ਪਰਵਾਹ ਨਹੀਂ ਸੀ। ਬਲਜੀਤ ਕੁਝ ਦਿਨਾਂ ਮਗਰੋਂ ਹੀ ਉਹਦੇ ਰੰਗ ਵਿੱਚ ਰੰਗਿਆ ਗਿਆ ਸੀ। ਪਰ ਉਹ ਰੋਜ਼ ਉੱਥੇ ਨਹੀਂ ਸੀ ਰਹਿ ਸਕਦਾ। ਉਹ ਚਾਹੁੰਦਾ ਸੀ ਕਿ ਨਵਦੀਪ ਉਹਦੇ ਕੋਲ ਆ ਜਾਇਆ ਕਰੇ। ਉਹਦੇ ਘਰ ਕਿਸੇ ਕਿਸਮ ਦੀ ਸਮੱਸਿਆ ਨਹੀਂ ਸੀ, ਬਸ ਉਹਦੇ ਮਾਂ-ਬਾਪ ਨੂੰ ਸਕੂਨ ਰਹੇ।
ਪਰ ਨਵਦੀਪ ਰੂਬੀ ਨੂੰ ਘਰ ਨਹੀਂ ਸੀ ਛੱਡ ਸਕਦਾ। ਇਸ ਲਈ ਉਹ ਸਿਰਫ ਐਤਵਾਰ ਤੇ ਸ਼ਨੀਵਾਰ ਨੂੰ ਮਿਲਣ ਲੱਗੇ। ਪਰ ਨਵਦੀਪ ਸਿਰਫ ਉਸ ਦਾ ਦੋਸਤ ਨਹੀਂ ਸੀ, ਉਹਦੇ ਪੁਰਾਣੇ ਦੋਸਤ ਵੀ ਸਨ। ਬਾਕੀ ਦਿਨ ਕੋਈ ਨਾ ਕੋਈ ਹੋਰ ਆਇਆ ਹੀ ਰਹਿੰਦਾ। ਬਲਜੀਤ ਨੂੰ ਇਹੋ ਗੱਲ ਅੱਖਰਦੀ ਸੀ। ਉਹ ਚਾਹੁੰਦਾ ਸੀ ਕਿ ਨਵਦੀਪ ਸਿਰਫ ਉਸ ਦਾ ਹੀ ਬਣ ਕੇ ਰਹੇ। ਉਸ ਨੂੰ ਲੱਗਦਾ ਸੀ ਕਿ ਜੇਕਰ ਇੰਜ ਨਵਦੀਪ ਹੋਰਾਂ ਨਾਲ ਵੀ ਰਿਹਾ ਤਾਂ ਉਹਦਾ ਬਣ ਕੇ ਨਹੀਂ ਰਹਿ ਸਕਦਾ। ਇਸ ਗੱਲੋਂ ਹੀ ਕਈ ਵਾਰ ਲੜਾਈ ਵੀ ਹੁੰਦੀ। ਵੈਸੇ ਵੀ ਦਿਨ ਰਾਤ ਕੋਈ ਨਾ ਕੋਈ ਨਸ਼ਾ ਕਰਦੇ ਰਹਿਣ ਕਰਕੇ ਬਲਜੀਤ ਦੀ ਮਾਨਸਿਕ ਹਾਲਤ ਚੰਗੀ ਨਹੀਂ ਸੀ। ਉਹ ਜਦੋਂ ਇੱਕ ਵਾਰ ਕਦੇ ਵੀ ਕਮਰੇ 'ਚ ਨਵਦੀਪ ਨਾਲ ਚਲੇ ਜਾਂਦਾ, ਕਦੇ ਵੀ ਮੁੜ ਉਹਨੂੰ ਬਾਹਰ ਨਹੀਂ ਸੀ ਆਉਣ ਦਿੰਦਾ। ਉਹਦਾ ਰੋਅਬ ਹੀ ਇੰਨਾ ਹੋ ਜਾਂਦਾ ਸੀ ਕਿ ਨਵਦੀਪ ਉਦੋਂ ਉਸ ਤੋਂ ਡਰਦਾ ਵੀ ਸੀ। ਇਸ ਗੱਲ ਨੂੰ ਰੂਬੀ ਜਾਣਦੀ ਸੀ। ਇਸੇ ਲਈ ਉਹਨੇ ਉਸਦੇ ਆਉਣ ਵਾਲੇ ਦਿਨ ਜੀਵਨ ਨੂੰ ਮਿਲਣ ਦਾ ਰਿਸਕ ਲਿਆ ਸੀ। ਅਕਸਰ ਕੋਈ ਮਜ਼ਾਕ ਕਈ ਵਾਰ ਬਹੁਤ ਦੂਰ ਤੱਕ ਚਲਾ ਜਾਂਦਾ ਸੀ। ਇਸ ਵਾਰ ਵੀ ਕੁਝ ਇਹੋ ਜਿਹਾ ਮਜ਼ਾਕ ਹੋਇਆ ਸੀ। ਬਲਜੀਤ ਦਾ ਇਸ ਹਫ਼ਤੇ ਦਾ ਆਉਣ ਦਾ ਪਲਾਨ ਨਹੀਂ ਸੀ, ਸਗੋਂ ਉਹ ਕਿਧਰੇ ਬਾਹਰ ਜਾ ਰਿਹਾ ਸੀ। ਪਰ ਨਵਦੀਪ ਨੇ ਉਸ ਨੂੰ ਜਲਾਉਣ ਲਈ ਜੀਵਨ ਦੀ ਫੋਟੋ ਖਿੱਚ ਕੇ ਭੇਜ ਦਿੱਤੀ ਕਿ ਉਹ ਉਸ ਦੀ ਜਗ੍ਹਾ ਕਿਸੇ ਹੋਰ ਨੂੰ ਬੁਲਾ ਲਵੇਗਾ। ਇਹ ਗੱਲ ਉਹਦੇ ਦਿਲ 'ਚ ਚੁੱਭ ਗਈ। ਉਸ ਦਿਨ ਆਉਣ ਤੋਂ ਪਹਿਲਾਂ ਹੀ ਉਹ ਕਾਫੀ ਨਸ਼ੇ ਵਿੱਚ ਸੀ। ਫਿਰ ਉੱਥੇ ਜਾ ਕੇ ਵੀ ਹੋਰ ਪੀ ਲਈ ਤੇ ਨਵਦੀਪ ਦੇ ਮੌਕੇ ਦੇ ਮਜ਼ਾਕ ਦਿਲ 'ਚ ਖੁੱਭ ਗਏ। ਉਸ ਨੂੰ ਇਹੋ ਲੱਗਾ ਸੀ ਕਿ ਉਹਦੇ ਜਾਣ ਮਗਰੋਂ ਉਹ ਜੀਵਨ ਕੋਲ ਚਲਾ ਜਾਏਗਾ। ਇਸ ਮਜ਼ਾਕ ਨੂੰ ਉਹਨੇ ਇੰਨਾ ਸੀਰੀਅਸ ਲਿਆ ਕਿ ਉਹਨੇ ਆਪਣੇ ਪਿਸਟਲ 'ਚੋਂ ਦੋ ਗੋਲੀਆਂ ਉਹਦੇ ਤੇ ਚਲਾ ਦਿੱਤੀਆਂ। ਉਹ ਉਸ ਦਿਨ ਮਗਰੋਂ ਜੀਵਨ ਦੇ ਕਮਰੇ ਵੱਲ ਵੀ ਦੱਬੇ ਪੈਰੀਂ ਵੇਖਣ ਗਿਆ, ਪਰ ਕਮਰਾ ਖਾਲੀ ਵੇਖ ਕੇ ਤੇ ਰੂਬੀ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਦੇ ਦੇਖ ਕੇ ਦੌੜ ਗਿਆ। ਜੇਕਰ ਜੀਵਨ ਆਪਣੇ ਕਮਰੇ 'ਚ ਹੁੰਦਾ ਤਾਂ ਸ਼ਾਇਦ ਕਹਾਣੀ ਦਾ ਅੰਤ ਹੋਰ ਹੀ ਹੋਣਾ ਸੀ। ਆਪਣੇ ਦੋਸਤ ਘਰ ਆ ਕੇ ਉਹਨੇ ਫੋਨ ਆਫ ਕੀਤਾ, ਪਰ ਜਦੋਂ ਉਹਦੇ ਘਰੋਂ ਦੋਸਤ ਨੂੰ ਫੋਨ ਆਇਆ ਤਾਂ ਉਹਦੇ ਦੋਸਤ ਨੇ ਸੁੱਤੇ ਪਏ ਤੋਂ ਫੋਨ ਦੁਬਾਰਾ ਔਨ ਕੀਤਾ। ਬਸ ਐਨੇ 'ਚ ਹੀ ਲੋਕੇਸ਼ਨ ਟਰੇਸ ਹੋਈ ਤੇ ਉਹ ਫੜਿਆ ਗਿਆ। ਉਦੋਂ ਤਾਈਂ ਨਸ਼ੇ ਦੀ ਹਾਲਤ ਕਰਕੇ ਉਹਨੂੰ ਆਪਣੇ ਜੁਰਮ ਦੀ ਸਮਝ ਵੀ ਨਹੀਂ ਸੀ। ਹੋਸ਼ ਆਉਣ ਤੇ ਉਹਨੂੰ ਭਿਆਨਕਤਾ ਦਾ ਅੰਦਾਜ਼ਾ ਹੋਇਆ। ਪੁਲਿਸ ਕੇਸ ਵਿੱਚ ਇਹ ਕਤਲ ਭਾਵੇਂ ਸ਼ਰਾਬ ਉੱਤੇ ਹੋਈ ਲੜਾਈ ਬਣ ਕੇ ਹੋਇਆ ਕਤਲ ਹੀ ਚੜ੍ਹਿਆ, ਪਰ ਸੱਚਾਈ ਹੁਣ ਬਹੁਤੇ ਲੋਕਾਂ ਨੂੰ ਪਤਾ ਚੱਲ ਗਈ ਸੀ। ਭਾਵੇਂ ਬਹੁਤਿਆਂ ਨੂੰ ਦੋਨਾਂ ਗੱਲਾਂ ਤੇ ਯਕੀਨ ਨਹੀਂ ਸੀ, ਉਹਨਾਂ ਨੂੰ ਅਜੇ ਵੀ ਲੱਗਦਾ ਸੀ ਕਿ ਕਤਲ ਰੂਬੀ ਤੇ ਜੀਵਨ ਨੇ ਹੀ ਕਰਵਾਇਆ ਹੈ। ਇੰਟਰਨੈਟ ਦੇ ਜਾਸੂਸੀ ਲੋਕਾਂ ਨੇ ਨਵੀਆਂ ਥਿਊਰੀਆਂ ਨਾਲ ਅੱਡੋ-ਅੱਡ ਲੋਕਾਂ ਨੂੰ ਕਾਤਲ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ। ਉਹ ਇਸ ਗੱਲੋਂ ਭਾਵੇਂ ਅਣਜਾਣ ਸੀ ਕਿ ਇਸ ਵਿੱਚ ਗੇ ਰਿਸ਼ਤੇ ਵੀ ਸ਼ਾਮਿਲ ਸੀ। ਆਮ ਲੋਕਾਂ ਵਿੱਚ ਵੀ ਇਹੋ ਰਾਏ ਸੀ। ਅਦਾਲਤ ਵਿੱਚ ਕੇਸ ਚੱਲਣ ਲੱਗਾ ਤੇ ਲੋਕ ਇਸ ਮਸਲੇ ਨੂੰ ਭੁੱਲ ਕੇ ਨਵੇਂ ਮਸਲੇ ਵਿੱਚ ਜਾ ਉਲਝੇ। ਕੋਈ ਨਾ ਕੋਈ ਮਸਲਾ ਨਿੱਤ ਹੀ ਆ ਜਾਂਦਾ ਹੈ।
ਪਰ ਇਸ ਵਿੱਚ ਸਭ ਨੇ ਰੂਬੀ ਤੇ ਜੀਵਨ ਦੀ ਜ਼ਿੰਦਗੀ ਬਹੁਤ ਬਦਲ ਦਿੱਤੀ। ਹੁਣ ਉਹਨਾਂ ਦੇ ਇਕੱਠੇ ਰਹਿਣ ਦੀ ਸੰਭਾਵਨਾ ਬਹੁਤ ਘਟ ਗਈ ਸੀ। ਆਪਸੀ ਵਿਆਹ ਕਰਾਉਣ ਦਾ ਅਰਥ ਪਰਿਵਾਰ ਤੇ ਲੋਕਾਂ ਸਾਹਮਣੇ ਇਹ ਸੱਚ ਹੋ ਜਾਣਾ ਕਿ ਕਤਲ ਤੇ ਇਸ ਸਭ ਵਿੱਚ ਉਹ ਦੋਵੇਂ ਸਨ ਤੇ ਉਹਨਾਂ ਦਾ ਹੱਥ ਸੀ। ਇਸ ਲਈ ਉਹਨਾਂ ਨੂੰ ਉਮਰ ਭਰ ਲੋਕਾਂ ਸਾਹਮਣੇ ਝੁੱਕ ਕੇ ਰਹਿਣਾ ਪੈਣਾ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਜੀਵਨ ਦੇ ਮਾਂ-ਪਿਓ ਕਦੇ ਉਸ ਔਰਤ ਨੂੰ ਸਵੀਕਾਰ ਕਰਨਗੇ ਜਿਹੜੀ ਆਪਣਾ ਹੀ ਖਸਮ ਖਾ ਗਈ ਹੋਵੇ। ਜ਼ਿੰਦਗੀ ਆਪਣੀ ਤੋਰ ਤੁਰਨ ਲੱਗੀ ਤੇ ਜੀਵਨ ਦੇਹਰਾਦੂਨ ਰਵਾਨਾ ਹੋ ਗਿਆ। ਕੁਝ ਹੀ ਦਿਨ ਮਗਰੋਂ ਉਹਨੂੰ ਇੱਕ ਧੜਕਣ ਰੋਕ ਦੇਣ ਵਾਲੀ ਖਬਰ ਮਿਲੀ। ਜ਼ਿੰਦਗੀ ਵਿੱਚ ਕੁਝ ਅਲੋਕਾਰੀ ਘਟਨਾਵਾਂ ਵਾਪਰਦੀਆਂ ਹਨ, ਜਿਵੇਂ ਰੂਬੀ ਤੇ ਜੀਵਨ ਦਾ ਮਿਲਨ ਸੀ ਤੇ ਫਿਰ ਨਵਦੀਪ ਦਾ ਕਤਲ। ਹੁਣ ਇੱਕ ਅਲੋਕਾਰ ਘਟਨਾ ਵਾਪਰੀ, ਰੂਬੀ ਮੁੜ ਪ੍ਰੈਗਨੈਂਟ ਹੋ ਗਈ ਸੀ। ਇੱਕੋ ਰਾਤ ਦੇ ਮਿਲਣ ਵਿਚਲੇ ਵਾਪਰੇ ਇਸ ਹੁਸੀਨ ਹਾਦਸੇ ਨੇ ਸਭ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ ਸੀ। ਰੂਬੀ ਨੂੰ ਇਹ ਸਾਬਿਤ ਕਰਨ ਦੀ ਲੋੜ ਨਹੀਂ ਸੀ ਕਿ ਇਹ ਬੱਚਾ ਕਿਸ ਦਾ ਸੀ। ਇਹ ਸਭ ਨੂੰ ਪਤਾ ਸੀ। ਇਸ ਲਈ ਨਵੇਂ ਜੀਅ ਨੂੰ ਉਂਝ ਹੀ ਸਵੀਕਾਰ ਕਰ ਲਿਆ ਗਿਆ ਜਿਵੇਂ ਪਹਿਲੇ ਨੂੰ ਕੀਤਾ ਗਿਆ ਸੀ। ਰੂਬੀ ਦੇ ਮਾਂ-ਬਾਪ ਨੂੰ ਤਾਂ ਇਹੋ ਸੀ ਕਿ ਇਹ ਨਵਦੀਪ ਦੀ ਆਖਰੀ ਨਿਸ਼ਾਨੀ ਹੈ। ਓਪਰੇ ਮੂੰਹੋਂ ਹੀ ਸਹੀ, ਨਵਦੀਪ ਦੇ ਮਾਂ-ਬਾਪ ਨੂੰ ਵੀ ਸਵੀਕਾਰ ਕਰਨਾ ਹੀ ਪੈਣਾ ਸੀ। ਉਹਨਾਂ ਦੀ ਹਾਲਤ ਵੈਸੇ ਵੀ ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਾਲੀ ਸੀ। ਅਚਾਨਕ ਹੀ ਆਈ ਇਸ ਖੁਸ਼ਖਬਰੀ ਨੇ ਜੀਵਨ ਦੀ ਜ਼ਿੰਦਗੀ ਵਿੱਚ ਢਹਿੰਦੇ ਹੌਸਲੇ ਨੂੰ ਇੱਕ ਨਵੀਂ ਉਮੀਦ ਬਿਖੇਰ ਦਿੱਤੀ ਸੀ। ਉਹਨੂੰ ਜਾਪਦਾ ਸੀ ਕਿ ਕੁਦਰਤ ਜਿਹੜੀ ਉਹਨਾਂ ਨੂੰ ਵਾਰ-ਵਾਰ ਕਿਤੇ ਜੋੜ ਰਹੀ ਹੈ, ਜ਼ਰੂਰ ਹੀ ਉਹਨਾਂ ਲਈ ਕੁਝ ਵੱਖਰਾ ਸੋਚਿਆ ਹੋਇਆ ਹੈ। ਉਹ ਉਮੀਦ ਨਾਲ ਭਰ ਗਿਆ ਸੀ। ਉਹ ਹੁਣ ਉਸ ਘੜੀ ਦੀ ਉਡੀਕ ਕਰ ਰਿਹਾ ਸੀ ਕਿ ਕਦੋਂ ਉਹ ਕਮਿਸ਼ਨਰ ਹੋ ਕੇ ਵਰਦੀ ਪਾ ਕੇ ਮੁੜ ਰੂਬੀ ਸਾਹਵੇਂ ਹੋਵੇ। ਉਂਝ ਰੂਬੀ ਨਾਲ ਉਹਦੀ ਗੱਲ ਬੰਦ ਹੀ ਹੋ ਗਈ ਸੀ। ਰਾਬਤਾ ਹੀ ਟੁੱਟ ਗਿਆ ਸੀ। ਸਿਰਫ ਘਰਦਿਆਂ ਰਾਹੀਂ ਹੀ ਉਹਨੂੰ ਖਬਰ ਮਿਲਦੀ ਸੀ। ਕੱਲਿਆਂ ਰਹਿਣ ਮਗਰੋਂ ਉਹਦੇ ਉੱਤੇ ਪਹਿਰੇਦਾਰੀ ਵੱਧ ਗਈ ਸੀ। ਇਸੇ ਘੜੀ ਲਈ ਉਹਨਾਂ ਨੇ ਮੁੜ ਗੱਲ ਨਾ ਕੀਤੀ। ਉਹ ਟ੍ਰੇਨਿੰਗ ਦੇ ਵਿੱਚ ਛੁੱਟੀ ਤੇ ਘਰ ਜਾਂਦਾ, ਉਦੋਂ ਹੀ ਉਹਨੂੰ ਰੂਬੀ ਬਾਰੇ ਸਭ ਖਬਰਸਾਰ ਮਿਲਦੀ। ਇੰਜ ਹੀ ਸਮਾਂ ਬੀਤਿਆ ਤੇ ਉਹਨੂੰ ਖਬਰ ਮਿਲੀ ਕਿ ਰੂਬੀ ਨੇ ਇੱਕ ਬੇਹੱਦ ਖੂਬਸੂਰਤ ਬੱਚੀ ਨੂੰ ਜਨਮ ਦਿੱਤਾ ਹੈ। ਉਹਨੇ ਮੋਬਾਈਲ 'ਚ ਉਹਦੀ ਤਸਵੀਰ ਵੀ ਦੇਖੀ। ਚਿਰਾਂ ਬਾਅਦ ਰੂਬੀ ਦਾ ਚਿਹਰਾ ਵੇਖਿਆ, ਉਹਦਾ ਦਿਲ ਭਰ ਆਇਆ। ਉਹਨੇ ਕੈਸੀ ਕਿਸਮਤ ਲਿਖਾਈ ਸੀ, ਆਪਣੇ ਦੋਵੇਂ ਬੱਚੇ ਦਿਲ ਭਰ ਕੇ ਵੀ ਖਿਡਾ ਕੇ ਵੀ ਨਹੀਂ ਦੇਖੇ। ਉਹਦਾ ਦਿਲ ਹਾਲੇ ਵੀ ਇਹੋ ਸੀ ਕਿ ਉਹ ਜ਼ਰੂਰ ਰੂਬੀ ਨਾਲ ਵਿਆਹ ਦੀ ਗੱਲ ਘਰੇ ਕਰੇਗਾ। ਸਮਾਂ ਲੰਘਿਆ ਤੇ ਉਹ ਕਮਿਸ਼ਨਰ ਹੋ ਗਿਆ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਗਿਆਰਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।